ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਇਹ ਤੇ ਤਿੰਨ ਗੁਣਾਂ ਦੇ ਚ ਰਹੇ ਨੇ, ਰਜ ਤਮ ਸਤ ਦੇ ਚ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨਾ ਚੇਤੇ ਬਪੜੇ, ਹਰ ਗੁਰਮੁਖ ਸੋ ਜੀ ਪਾਈ। ਜਿਨ੍ਹਾਂ ਦੇ ਇਹ ਕੀਤੇ ਹੋਏ ਨੇ, ਉਹ ਇਹਨਾਂ ਦੀ ਸਮਝ ਚ ਨਹੀਂ ਆਇਆ। ਇਹ ਉਸ ਦੇ ਚ ਨਹੀਂ ਜੀਵੇ, ਸਿੱਧੀਆਂ ਦੇ ਚ ਜੀਵੇ ਨੇ, ਰਿਧੀਆਂ ਦੇ ਚ ਜੀਵੇ ਨੇ। ਇਹ ਉਸ ਦੇ ਚ ਨਹੀਂ ਜੀਵੇ ਜਿਸ ਨੇ ਕੀਤਾ, ਜਿਸ ਨੇ ਬਣਾਇਆ, ਜਿਸ ਤੋਂ ਇਹ ਆਏ ਨੇ। ਉਹ ਵੇਖੇ ਐਨਾ ਨਜ਼ਰ ਨਾ ਆਵੇ, ਉਹ ਤੇ ਵੇਖਦਾ, ਇਹਨਾਂ ਦੀ ਨਿਗਾਹ ਉੱਥੇ ਤੱਕ ਨਹੀਂ ਹੈ। ਗੁਰੂ ਨਾਨਕ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਤੈ ਪਾਵਸ ਸਿੰਧ ਧੂਪ ਨਹੀਂ ਛਈਆ, ਉੱਥੇ ਸੂਰੀਏ ਲੋਕ ਨਹੀਂ ਹੈ, ਉੱਥੇ ਚੰਦਰ ਲੋਕ ਵੀ ਨਹੀਂ ਹੈ। ਜਿੱਥੇ ਦਾ ਮੇਰਾ ਵਾਸਾ ਹੈ ਉੱਥੇ ਚੰਦਰ ਲੋਕ ਦੀ ਵੀ ਪਹੁੰਚ ਨਹੀਂ ਹੈ, ਉੱਥੇ ਸੂਰੀਏ ਲੋਕ ਦੀ ਵੀ ਪਹੁੰਚ ਨਹੀਂ ਹੈ। ਇਹ ਵੀ ਲੋਕ ਮੰਨੇ ਨੇ, ਮਰ ਕੇ ਇੱਥੇ ਵੀ ਵਸੇਬਾ ਮੰਨਿਆ, ਰਹਿੰਦੀਆਂ ਨੇ ਰੂਹਾਂ, ਇਤਨਾ ਤੇ ਮੰਨ ਸਕਦੇ ਹਾਂ। ਜਿਵੇਂ ਇੱਕ ਮਹਿਕਮਾ ਹੁੰਦਾ, ਉਹਦੇ ਚ ਰੁਤਬੇ ਹੁੰਦੇ ਨੇ, fourth class, third class, second, first, ਪੂਰਾ ਵੱਡਾ ਅਫਸਰ। ਇਸ ਤਰ੍ਹਾਂ ਰੂਹਾਨੀ ਮੰਡਲਾਂ ਦੇ ਚ ਵੀ ਹੈ। ਜਿਤਨੇ ਚਿਰ ਤੱਕ ਕੋਈ ਸਹਿਜ ਦੇ ਨਹੀਂ ਪਹੁੰਚ ਜਾਂਦਾ, ਥੱਲੇ ਰਹਿੰਦੇ ਨੇ। ਤੇ ਉਹ ਜਿਹੜੇ ਥੱਲੇ ਰਹਿੰਦੇ ਨੇ, ਉਹਨਾਂ ਦਾ ਜਨਮ ਹੁੰਦਾ ਰਹਿੰਦਾ ਹੈ। ਇਬਾਦਤ ਕਰਕੇ ਕੁਝ ਉੱਚੇ ਮੰਡਲ ਉਹਨਾਂ ਨੂੰ ਨਸੀਬ ਹੁੰਦੇ ਨੇ, ਲੇਕਿਨ ਉਹਨਾਂ ਦੇ ਉਹ ਪੁੰਨ ਸਮਾਪਤ ਹੋਣ ਤੇ ਫਿਰ ਜਨਮ ਹੁੰਦਾ ਹੈ। ਤੇ ਜਨਮ ਤੋਂ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਹੈ। ਕਿਹੜੀਆਂ? ਸਾਰ ਕਿਤਾਬਲੀ ਦਾ ਕਰਤਾ ਕਹਿੰਦਾ, ਸ਼ੁਭ ਕੁਲ ਜਨਮ। ਇੱਕ ਤੇ ਉਹਨਾਂ ਦਾ ਜਨਮ ਬਹੁਤ ਅੱਛੀ ਕੁਲ ਦੇ ਚ ਹੋਵੇਗਾ। ਸ਼ੁਭ ਕੁਲ ਜਨਮ ਸਰੂਪ ਤਨ, ਇੱਕ ਤਨ ਕਰਕੇ ਵੀ ਕਰੂਪ ਨਹੀਂ ਆਉਣਗੇ। ਸ਼ੁਭ ਕੁਲ ਜਨਮ ਸਰੂਪ ਤਨ ਭੂ ਭੋਗ ਆਪਤ, ਹਰ ਤਰ੍ਹਾਂ ਦੇ ਪਦਾਰਥ ਜੋ ਲੋੜਵੰਦੇ ਨੇ ਉਹਨਾਂ ਦੇ ਕੋਲ ਹੋਣਗੇ। ਹਰ ਤਰ੍ਹਾਂ ਦੇ ਜਿਹੜੇ ਦੁਨਿਆਵੀ ਰਸ ਨੇ ਉਹਨਾਂ ਕੋਲ ਕਮੀ ਨਹੀਂ ਹੋਵੇਗੀ। ਹਰ ਤਰ੍ਹਾਂ ਦੀ ਵਿਪਤਾ ਤੋਂ ਵੀ ਉਹ ਬਚੇ ਹੋਏ ਹੋਣਗੇ, ਬਚਦੇ ਰਹਿਣਗੇ। ਸ਼ੁਭ ਕੁਲ ਜਨਮ ਸਰੂਪ ਤਨ ਭੂ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਸੱਤ ਸੌਗਾਤਾਂ ਪੂਰਬਲੇ ਕਰਮ ਦੀ ਮੰਨ ਲੈਣੀਆਂ ਚਾਹੀਦੀਆਂ ਨੇ। ਪੰਡਤ ਵਿਦਵਾਨ ਹੋਵੇਗਾ, ਬੜਾ ਰੋਸ਼ਨ ਦਿਮਾਗ ਹੋਵੇਗਾ, ਦਾਰਸ਼ਨਿਕ ਚਿੰਤਕ ਫਿਲਾਸਫਰ ਹੋਵੇਗਾ, ਹਰ ਗੱਲ ਨੂੰ ਗਹਿਰਾਈ ਨਾਲ ਲਵੇਗਾ। ਪੰਡਤ ਦੇਹੀ ਅਰੋਗ, ਉਹਦੀ ਦੇਹੀ 'ਚ ਕੋਈ ਅਸਾਧ ਰੋਗ ਨਹੀਂ ਹੋਵੇਗਾ ਜਿਹੜਾ ਸਾਧਿਆ ਨਾ ਜਾ ਸਕੇ, ਜਿਹਦਾ ਇਲਾਜ ਨਹੀਂ। ਇਸ ਤਰ੍ਹਾਂ ਦਾ ਉਹਨੂੰ ਕੋਈ ਅਸਾਧ ਰੋਗ ਨਹੀਂ ਹੋਵੇਗਾ। ਪੰਡਤ ਦੇਹੀ ਅਰੋਗ ਪੁਨ ਧਰਮ ਜਾਨ ਫਲ ਸਤ। ਪੂਰਬਲੇ ਧਰਮ ਪੂਰਬਲੇ ਕਰਮ, ਮੁਕਤੀ ਨਹੀਂ ਮਿਲੀ, ਸਹਿਜ ਤੱਕ ਨਹੀਂ ਪਹੁੰਚ ਸਕਿਆ, ਫਿਰ ਜਨਮ ਹੋਇਆ, ਇਹ ਸੱਤ ਚੀਜ਼ਾਂ ਤੇ ਉਸਦੇ ਕੋਲ ਹੋਣਗੀਆਂ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਐਵੇਂ ਨਹੀਂ ਪ੍ਰਾਪਤ ਹੋਣੀਆਂ। ਕਵੀ ਸੰਤੋਖ ਸਿੰਘ ਜੀ ਨੇ ਤੇ ਲਿਖਿਆ, ਔਰੰਗਜ਼ੇਬ ਪਿਛਲੇ ਜਨਮ ਵਿੱਚ ਬੜਾ ਵੱਡਾ ਤਪੀਸ਼ਵਰ ਸੀ, ਦਾਨ ਬੜਾ ਕੀਤਾ ਸੀ, ਪਰ ਜਿਵੇਂ ਆਮ ਕਹਾਵਤ ਹੈ, ਤਪੋਂ ਰਾਜ ਤੇ ਰਾਜੋਂ ਨਰਕ। ਪਿਛਲੇ ਜਪ ਤਪ ਕਰਕੇ, ਕੁਝ ਸਾਧਨਾ ਕਰਕੇ, ਭਾਵੇਂ ਕੁਝ ਕਾਮਨਾ ਕਰਕੇ ਕੀਤੀ ਹੋਵੇ, ਤੋ ਕਾਮਨਾ ਹੁਣ ਪੂਰੀ ਹੋ ਰਹੀ ਹੈ। ਹੁਣ ਐਨੇ ਭੋਗ ਪਦਾਰਥ ਰਾਜ ਸਤਾ ਤੋ ਘਮੰਡ ਹੰਕਾਰ। ਤਪੋਂ ਰਾਜ ਰਾਜੋ ਨਰਕ, ਇਹ ਕਹਾਵਤ ਗਲਤ ਨਹੀਂ ਹੈ। ਦਾਨੰ ਪਰਾ ਪੁਰਬੇਣ ਭੁਜੰਤੇ ਮਹੀਪਤੇ, ਜੋ ਇਤਨਾ ਚੋਟੀ ਦਾ ਧਨਵਾਨ ਹੈ ਤੇ ਗਿਆਨਵਾਨ ਨਹੀਂ ਹੈ, ਇਹਦਾ ਪੂਰਬਲਾ ਦਾਨ ਹੀ ਹੈ, ਭਗਤੀ ਨਹੀਂ ਹੈ, ਜਪ ਤਪ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਗੁਣਵਾਨ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਬਾਕੀ ਕੋਈ ਰੱਬੀ ਗੁਣ ਨਹੀਂ ਨੇ। ਇਸ ਦਾ ਪੂਰਬਲਾ ਸਿਰਫ ਦਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ, ਦਾਨੰ ਪਰਾ ਪੂਰਬੇਣ ਭੁਜੰਤੇ ਮਹੀਪਤੇ, ਇਹ ਤੇ ਪੂਰਬਲਾ ਦਾਨ ਹੈ, ਗਿਆਨ ਨਹੀਂ ਹੈ, ਇਹਦੇ ਕੋਲ ਜਪ ਤਪ ਨਹੀਂ ਹੈ, ਸਾਧਨਾ ਨਹੀਂ ਹੈ, ਕੋਈ ਪੂਰਬਲੀ ਹੁੰਦੀ ਤੇ ਖੇਡ ਬਣਦੀ, ਪਰ ਦਾਨ ਬੜਾ ਕੀਤਾ ਹੈ, ਉਹ ਧਨਵਾਨ ਹੈ ਚੋਟੀ ਦਾ। ਸਾਰੇ ਵਸੀਲੇ ਬਣਦੇ ਗਏ, ਧਨ ਦਰਿਆ ਦੀ ਤਰ੍ਹਾਂ ਆਂਦਾ ਗਿਆ। ਇੱਕ ਮਨੁੱਖ ਖੂਨ ਪਸੀਨਾ ਸਾਰਾ ਦਿਨ ਇੱਕ ਕਰ ਲੈਂਦਾ, ਕਈ ਦਫਾ ਰੋਟੀ ਨਹੀਂ ਬਣਦੀ ਉਸਦੀ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ।